ਕਚਹਿਰੀ ਵਿੱਚ ਧੀ ਦੇ ਵਿਆਹ ਦੀ ਰਜਿਸਟ੍ਰੇਸ਼ਨ ਕਰਵਾਉਣ ਆਏ ਪਿਤਾ ਤੋਂ Tehsildar ਨੂੰ ਰਿਸ਼ਵਤ ਮੰਗਣਾ ਭਾਰੀ ਪੈ ਗਿਆ। ਦਰਅਸਲ ਗਰੀਬ ਪਿਤਾ ਆਪਣੀ ਧੀ ਦੇ ਵਿਆਹ ਦੀ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ ਬਣਾਉਣ ਦੇ ਲਈ ਗਿਆ ਸੀ ਤਾਂ Tehsildar ਨੇ ਉਸ ਤੋਂ 5000 ਰੁਪਏ ਰਿਸ਼ਵਤ ਦੀ ਮੰਗ ਕਰ ਲਈ। ਪਿਤਾ ਕੋਲ ਪੈਸੇ ਨਹੀਂ ਸਨ, ਉਸਨੇ ਇੱਕ ਕੱਪੜਾ ਲਿਆ ਤੇ ਕਚਹਿਰੀ ਵਿੱਚ ਹੀ ਲੋਕਾਂ ਤੋਂ ਭੀਖ ਮੰਗਣੀ ਸ਼ੁਰੂ ਕਰ ਦਿੱਤੀ। ਇਹ ਵੀਡੀਓ Social media ਤੇ ਕਾਫੀ ਵਾਇਰਲ ਹੋ ਰਹੀ ਹੈ।
ਸਾਰੇ ਸਾਥੀਆਂ ਨੂੰ ਵੇਲੇ ਜਾਂ Tehsildar ਨੂੰ ਪੈਸੇ ਦੇਣੇ ਸਾਡੇ ਕੋਲ ਹੈ ਨਹੀਂ ਗੇ ਜਾਂ ਦੇਣ ਨੂੰ। ਆਹ ਦੋ ਹੀ ਸਾਡੇ ਕਰਿਆ ਸਾਹਿਬ, ਦੋ ਹੀ ਦੋ ਦੋ ਕਰਿਆ ਸਾਹਿਬ, ਆਹ ਦੋ ਹੀ ਸਾਥੀ Tehsildar ਸਾਹਿਬ ਨੂੰ ਪੈਸੇ ਦੇਣੇ ਆ ਰਿਸ਼ਵਤ ਸਾਡੇ ਕੋਲ ਹੈ ਨਹੀਂ ਯਾਰ। ਇੱਕ ਤਾਂ ਅਸੀਂ ਕੁੜੀ ਵਿਆਹੀ, ਉੱਤੋਂ ਹੀ ਹੁਣ ਪੈਸੇ ਲਈਏ Marriage ਰਜਿਸਟਰ ਕਰਾਉਣ ਵਾਸਤੇ। ਪਾਓ ਹੀ ਸਾਥੀ ਨਾਲ ਦਾਦਾ ਬੀਬੀ ਵੀ ਯਾਰ ਦੇ ਦੋ, ਦੇ ਦੋ ਯਾਰ, ਐ ਨਾ ਕਰੋ। Tehsildar ਬਹੁਤ ਚਾਲ ਡਾਕੂ ਆਇਆ, ਹੁਣ ਕੀ ਕਰੀਏ, ਕਿੱਥੋਂ ਕਰੀਏ? ਸਾਰੇ ਸਾਥੀਆਂ ਨੂੰ ਵੇਚ ਕੇ ਯਾਰ 2000 ਦਾਦਾ ਬੀਬੀ ਵੀ ਯਾਰ, ਐ ਨਾ ਕਰੋ ਯਾਰ। ਆਹ 2000 ਦਾਦਾ ਬੀਬੀ ਵੀ ਐ ਨਾ ਕਰੋ ਯਾਰ ਸਾਥੀਓ, ਤੁਸੀਂ Tehsildar ਨੂੰ ਦੇਣੇ ਯਾਰ, ਤੁਸੀਂ ਐ ਨਾ ਕਰੋ ਸਰਦਾਰ ਜੀ, ਐ ਨਾ ਕਰੋ। ਦੋ ਦੋ ਦਾਦਾ ਬੀਬੀ ਦੇ ਦੋ ਯਾਰ, ਤੁਸੀਂ ਵੀ ਕੰਮ ਕਰਾਉਣੇ ਆ। ਦੋ ਦੋ ਦਾਦਾ ਵੀ ਆ ਕਰਿਆ ਸਾਹਿਬ, ਦੋ ਜੀ, ਦੋ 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 ਜੀ।
ਮੁੜ ਕੇ ਤੁਹਾਨੂੰ ਵੀ ਪ੍ਰੋਬਲਮ ਆਉਣੀ, ਆਪਾਂ ਵੀ ਰਜਿਸਟਰ ਕਰਾਉਣੀ ਹੈ ਮੈਂ ਬਾਅਦ ਚੋਂ।
Tehsildar ਨੂੰ ਦੇਣੇ, ਇਹ Tehsildar ਸਾਹਿਬ ਨੂੰ ਦੇਣੇ ਆ ਆਪਾਂ। Tehsildar ਗਰੀਬ ਬੰਦੇ ਆਏ ਨੇ, ਉਹਨਾਂ ਦੀ ਗਰਦਨ ਵਿੰਗੀ ਹੋ ਗਈ ਐ, ਉਹਨੂੰ ਸਿੱਧੀ ਕਰਾਉਣੀ ਹੈ ਪੈਸੇ ਨਾਲ। ਸਾਡਾ ਘਰ ਦਾ ਗੁਜ਼ਾਰਾ ਚੱਲਦਾ ਨਹੀਂ ਹੈਗਾ। ਉਹਦੀ ਗਰਦਨ ਵਿੰਗੀ ਹੋ ਗਈ ਤੇ ਟੇਢਾ ਤੁਰਦਾ। ਹਾਂ, ਉਹਦੀ ਹੋ ਗਈ ਗਰਦਨ ਵਿੰਗੀ, Tehsildar ਦੀ ਗਰਦਨ ਵਿੰਗੀ ਹੋ ਗਈ, ਕਹਿੰਦਾ ਸਿੱਧੀ ਕਰਾਉਣੀ ਆ ਆਪਰੇਸ਼ਨ। ਲਓ ਜੀ, ਲਓ ਜੀ, ਲਓ ਜੀ। ਕਰਿਆ ਸਾਹਿਬ, ਤੁਸੀਂ ਫੇਰ ਅੜ ਕੇ ਕੱਢਦੇ ਕੱਢਦੇ। ਹਾਂਜੀ, ਇਹ Tehsildar ਸਾਹਿਬ ਦੀ ਗਰਦਨ ਵਿੰਗੀ ਹੋ ਗਈ, ਸਿੱਧੀ ਵਾਸਤੇ ਪੈਸੇ ਦੇਣੇ ਆਪਾਂ ਇਕੱਠੇ ਕਰਕੇ ਸਾਰੇ ਸਾਥੀਆਂ ਨੂੰ। ਸਾਥੀ ਹੋਰ ਥੋੜਾ ਬੇਟੇ ਫੋਨ ਕਰਕੇ ਬੰਦੇ ਨੂੰ ਬੁਲਾਓ ਵੀ ਪੈਸੇ ਥੋੜੇ ਘੱਟ ਗਏ, ਆਪਾਂ ਪੂਰੇ ਕਰੀਏ।
ਹਾਲਾਂਕਿ ਸਾਫ਼ ਨਹੀਂ ਹੋ ਪਾਇਆ ਕਿ ਵੀਡੀਓ ਕਿਸ ਜਗ੍ਹਾ ਦੀ ਹੈ, ਪਰ ਇਸ ਤੋਂ ਬਾਅਦ ਅਫਸਰਾਂ ਨੂੰ ਸ਼ਰਮ ਆਈ ਅਤੇ ਉਹਨਾਂ ਨੇ ਬਿਨਾਂ ਪੈਸੇ ਲਏ ਹੀ ਕੁੜੀ ਦੇ ਵਿਆਹ ਦੀ ਰਜਿਸਟ੍ਰੇਸ਼ਨ ਦਾ ਸਰਟੀਫਿਕੇਟ ਬਣਾ ਦਿੱਤਾ। ਇੱਕ ਪਿਤਾ ਨੇ ਹਾਸੇ ਮਜ਼ਾਕ ਵਿੱਚ ਹੀ ਰਿਸ਼ਵਤਖੋਰ Tehsildar ਨੂੰ ਅਜਿਹਾ ਸਬਕ ਸਿਖਾਇਆ ਕਿ ਮੁੜ ਤੋਂ ਰਿਸ਼ਵਤ ਲੈਣ ਤੋਂ ਪਹਿਲਾਂ ਉਹ ਸੋਚੇਗਾ ਜ਼ਰੂਰ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।